ਵਾਹਿਗੁਰੂ ਵਾਹਿਗੁਰੂ, ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਸਾਹਮਣੇ ਲਾਈ ਨਹੀਂ ਮਾਰੀ।
ਲੈ।
ਨਹੀਂ ਨਹੀਂ, ਤੂੰ ਇੱਧਰ ਆ ਜਾ ਨਾ ਸਾਹਮਣੇ।
ਵਾਹਿਗੁਰੂ
ਕਿਹੜੀ ਆ ਵੇ?
ਵਾਹਿਗੁਰੂ
ਇਹਦੇ ਗੱਦੀਆਂ ਫੜੋ ਓਏ,
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੂਹੇ ਚੂਹੇ ਦੀ ਗੱਲ ਹੈ ਝੂਠੀ। ਚੂਹੇ ਆਉਂਦਾ ਕਿਉਂ? ਆਹ ਵੇਖੋ ਬਾਹਰਲਾ ਅੰਗ, ਅਹ, ਬਸਤਰ ਬਿਲਕੁਲ ਨਵਾਂ ਪਿਆ, ਬਸਤਰ ਨੂੰ ਕੁਛ ਨਹੀਂ ਹੋਇਆ।
ਅਜੇ ਪੂਰੀ ਪੂਰੀ ਪਲੈਨਿੰਗ ਨਾਲ ਕੀਤੀ ਗਈ ਆ, ਪਲੈਨਿੰਗ ਨਾਲ ਇਹਨਾਂ ਨੇ ਕੀਤੀ।
ਇਹ ਕੀਤੀ ਗਈ ਬੇਅਦਬੀ। ਇਹ ਵੀ ਕੀਤੀ ਇਹਨਾਂ ਦੇ ਵਿੱਚ ਕਿੰਨੇ ਆ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਮਾਫ ਕਰਿਓ।
ਮਹਾਰਾਜ ਬਖਸ਼ ਲਿਓ ਸਾਨੂੰ, ਪਾਪੀ ਨੇ ਬਹੁਤ ਵੱਡੇ ਜਿਹੜੇ ਹੱਥਾਂ ਨਾਲ ਸਾਨੂੰ ਜਿਹੜੇ
ਬਾਜੀ ਜਿਲਦ ਵੇਖ ਲਓ, ਸਹੀ ਆ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਹੱਥਾਂ ਸਾਨੂੰ ਜਿਹੜੇ ਤੁਹਾਨੂੰ ਕਹਿਣ ਦੇ ਪਾਪ ਕਾਰਜ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਬਖਸ਼ ਲੈਣਾ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ, ਉਹ ਤੁਹਾਡੀ ਵਜ੍ਹਾ ਹੈ।
ਵਾਹਿਗੁਰੂ। ਹੁਣ ਤੁਸੀਂ ਮਹਾਰਾਜ ਬਖਸ਼ ਲਿਓ, ਸੇਵਾ ਕਰਨੀ।
ਵਾਹਿਗੁਰੂ
ਹੁਣ ਆਹ ਵੇਖੀ,
ਵਾਹਿਗੁਰੂ ਵਾਹਿਗੁਰੂ
ਕਿਉਂਕਿ ਜਿਹੜੀ ਗੱਲ ਚੂਹੇ ਦੀ ਕਰਦੇ ਆ ਨਾ ਵੀਰ ਜੀ, ਸੁਣੋ ਇੱਧਰ, ਆਹ ਵੇਖ ਇੱਧਰ, ਆਹ ਵੇਖ, ਇਹ ਚੂਹੇ ਦਾ ਕੁਤਰਿਆ ਨਹੀਂ ਹੈਗਾ।
ਵਾਹਿਗੁਰੂ। ਓਹੋ, ਵਾਹਿਗੁਰੂ ਵਾਹਿਗੁਰੂ। ਇਹ ਵੀਰ ਜੀ ਪੜ ਨਹੀਂ ਨਹੀਂ ਨਹੀਂ।
ਇੱਧਰ ਵੇਖ, ਮੈਂ ਚੁੱਕ ਨਹੀਂ ਸਕਦਾ ਇੱਥੋਂ, ਪ੍ਰਸ਼ਾਸਨ ਨੂੰ ਵਿਖਾਉਣਾ ਵਾ। ਇੱਧਰ ਵੇਖ, ਆਹ ਕਟਿੰਗ ਕੀਤੀ ਗਈ ਆ, ਇਹ ਕੱਟਿਆ ਗਿਆ ਵਾ।
ਆਹ, ਓਏ
ਚੂਹੇ ਦਾ ਕੁੱਤਿਆ ਨਹੀਂ ਆ ਆ ਵੇਖਿਓ ਭਾਈ, ਆ ਆ
ਨਾ ਨਾ, ਚੂਹੇ ਦਾ ਤਾਂ ਬਾਬਾ ਜੀ ਇਹ ਕੁਤਰਿਆ ਹੁੰਦਾ ਆਹ ਵੇਖ,
ਓਏ ਹੋਏ।
ਇਹ
ਮੈਂ ਦੱਸਦਾ ਤੈਨੂੰ।
ਚੂਹੇ ਨੇ ਇੱਕ ਸਾਈਡ ਤੋਂ ਟੁਕੜਾ ਸੀ, ਸਾਰੇ ਅੰਗ ਟੁੱਟ
ਹਾਂ, ਆਹ ਵੇਖ ਇੱਧਰ, ਆਹ ਚੀਜ਼ ਵੇਖਦੀ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੂ ਚੂਹਾ ਭਾ- ਚਾਦਰ ਪਾੜਨੀ ਚਾਹੀਦੀ, ਚਾਦਰ ਤੇ ਪੂਰੀ ਸਹੀ ਆ, ਚਾਦਰ ਪੂਰੀ ਸਹੀ ਆ, ਪੂ- ਪੂਰੀ ਪਲੈਨਿੰਗ ਨਾਲ
ਗੱਲ ਤੇ ਗੱਲ ਤੇ ਇਹ ਵੀ ਚੂਹਾ ਇਹ ਜੱਟ ਨੂੰ ਥੋੜੀ ਹੁੰਦਾ। ਨਾਲੇ ਹੋਰ ਕਿਉਂ ਨਹੀਂ ਕਰਦਾ? ਆਹ ਪੂਰੀ ਪਲੈਨਿੰਗ ਨਾਲ ਬੇਅਦਬੀ ਹੋਈ ਆ।
ਨਾਲੇ ਬਾਬਾ ਜੀ, ਜੇ ਸਰੂਪ ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਵਿੱਚੋਂ ਕੱਢ
ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਆ।
ਨਾਲੇ ਹੋਰ ਗੱਲ ਗੱਲ ਤੇ ਉਹ ਆ ਕਿ ਜੇ ਮੰਨ ਲਾ ਵੀ ਚੂਹੇ ਨੂੰ ਟੁਕਿਆ ਹੁੰਦਾ, ਮੈਂ ਤੈਨੂੰ ਨਾਲ ਹਾਂ, ਜੇ ਚੂਹੇ ਨੂੰ ਟੁਕਿਆ ਹੁੰਦਾ, ਸਭ ਤੋਂ ਵੱਡੀ ਗੱਲ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਚੂਹਾ?
ਹੁਣ ਹੁਣ ਭਾਜੀ
ਆਵੇ ਨਾ, ਆਵੇ, ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੇ ਉਹ ਆਵੇ ਆ ਆ
ਇੱਧਰ ਆ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ ਮਾਫ ਕਰਿਓ। ਵਾਹਿਗੁਰੂ
ਆ ਵੇ ਬਾਬਾ ਜੀ, ਉਹ ਦੱਸ ਵੀ ਤੇਰੇ ਪਿੱਛੇ ਨੂੰ ਹੋ ਥੋੜਾ ਪਿੱਛੇ ਨੂੰ ਹੋ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਿੱਛੇ ਨੂੰ। ਵਾਹਿਗੁਰੂ
ਆ ਅੰਗ ਚੁੱਕੋ ਬਾਈ, ਆੜਾ ਫਟਿਆ ਹੁੰਦਾ ਨਾ ਜਦੋਂ
ਵਾਹਿਗੁਰੂ ਵਾਹਿਗੁਰੂ
ਮੈਂ
ਜਦੋਂ ਖਿੱਚਦਾ ਕੋਈ ਅੰਗ ਨੂੰ।
ਵਾਹਿਗੁਰੂ ਵਾਹਿਗੁਰੂ। ਓਏ ਹੋਏ, ਸੱਚੇ ਪਾਤਸ਼ਾਹ ਮਾਫ ਕਰਿਓ ਮਹਾਰਾਜ ਮਹਾਰਾਜ, ਓਏ ਹੋਏ ਹੋਏ।
ਹਾਂ, ਚੱਲ ਨਹੀਂ।
ਭਾਜੀ ਪੂਰੀ ਪਲੈਨਿੰਗ ਨਾਲ ਬੇਅਦਬੀ ਕੀਤੀ ਗਈ ਹੈ।
ਇਹਦੇ ਫਿਰ ਵੀ ਆ ਬਾਬਾ ਜੀ, ਇਹ ਕਿੰਨੇ ਕੀਤੀ ਆ ਤੇ ਬਾਗਲ ਨੇ ਬਹੁਤ ਵਧੀਆ। ਮੈਂ ਤੇ ਇਹਨਾਂ ਸਾਰਿਆਂ ਨੂੰ ਕਹੂੰਗਾ
ਉਹ ਕਿੱਡੀ ਹਾਲਾਤ ਮਾੜੀ ਹੋ ਗਈ ਜੀ।
ਫੌਜ ਜੇ ਕਿਸੇ ਨੇ ਆਪਣਾ ਕੋਈ ਵੀ ਨਿੱਜ ਕੀਤਾ ਨਾ ਇੱਥੇ ਨਿੱਜੀ ਗੁਰਦੁਆਰੇ ਦਾ ਪ੍ਰਬੰਧ ਆ ਇਹ ਉਹ, ਤੇ ਮੈਂ ਢਾਲਣਾ ਜੇ।
ਅਸੀਂ ਛੱਡਣਾ ਨਹੀਂ ਹੁਣ ਸਾਡੇ।
ਜਿਹਨੇ ਕਿਸੇ ਨੇ ਗੱਲ ਕੀਤੀ ਨਾ ਵੀ ਮੈਂ ਇੱਥੇ ਪ੍ਰਬੰਧਕ ਦੇ ਉਹ ਪ੍ਰਬੰਧਕ ਦੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ, ਆਪਣਾ ਹਿਸਾਬ ਲਾ ਲਿਓ।
ਵਾਹਿਗੁਰੂ ਮਹਾਰਾਜ ਬਖਸ਼ ਲਿਓ, ਬਖਸ਼ ਲਿਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਮਤਲਬ ਇਹ ਬਣਦਾ ਇਹ ਬੇਅਦਬੀ ਇੱਧਰ ਵੇਖ ਕੇ ਸੀ ਨਾ, ਇੱਧਰ ਕਿੱਦਾਂ ਮਰ ਗਈ ਵਿੱਚ ਇਹ ਟੁੱਕੂਗਾ ਚੂਹਾ ਜੀ ਕੋਲ ਟੁੱਕੂਗਾ, ਚੂਹਾ ਟੁੱਕੂ ਬਾਹਰੋਂ ਟੁੱਕੂ ਵਿੱਚ ਕਿਵੇਂ ਮਰ ਜੂ ਮਹਾਰਾਜ ਇੱਥੇ ਮਹਾਰਾਜ ਸੁੱਕਾ ਸਿੰਘ ਕਰਾਂ।
ਚਾਦਰ ਵੇਖ ਤੂੰ, ਚਾਦਰ ਬਿਲਕੁਲ ਨਵੀਂ, ਬਿਲ- ਬਿਲਕੁਲ ਬਿਲਕੁਲ। ਇਹ ਇਹ ਪਲੈਨਿੰਗ ਹੋਈ ਹੈ ਭਾਜੀ ਪੂਰੀ
ਇਹ ਤਾਂ ਬੇਅਦਬੀਆਂ ਨੇ ਕੀਤੀ ਹੈ, ਬਦਨਾਮ ਕਰ ਰਹੇ ਦੂਜੇ ਨੂੰ, ਤੇ ਕਿੰਨੇ ਕਿਹਨੂੰ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ।
ਇਹ। ਪਰ ਭਾਜੀ ਇਹ ਇਹ ਤੇ ਬਾਅਦ ਚੋਂ ਪਤਾ ਲੱਗੂ ਨਾ ਕਿੰਨੇ ਕੀਤੀ ਆ।
ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖੈ ਖਾਂਦੇ ਆ ਨਾ, ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਹੈ ਨਾ ਪਲੈਨਿੰਗ ਹੋਇਆ ਹੈ।
ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ, ਹੋ ਵੀ ਸਕਦਾ।
ਬਾਹਰੋਂ ਕੌਣ ਕਰ ਜੂਗਾ?
ਬਾਹਰੋਂ ਵੀ ਕੋਈ ਸਕਦੀ ਆ,
ਬਾਹਰੋਂ ਨਹੀਂ,
ਪਰ ਭਾਜੀ ਹੋ ਸਕਦਾ ਵਾ,
ਪਰ ਬਾਹਰੋਂ ਕੋਈ ਵੀ ਕਰਕੇ ਜਾਊ
ਹੋ ਸਕਦਾ, ਕੀ ਪਤਾ ਕਿ ਕੌਣ ਕਰ ਗਿਆ।
ਇਹਨਾਂ ਕੋਲ ਆ ਜਿੰਦਾ ਤੋੜ ਕੇ ਆਇਆ ਤਾਂ ਕੋਈ ਕੋਈ ਜਿੰਦਾ ਟੁੱਟਾ ਸੀ
ਕਰਵਾ ਸਕਦੇ ਆ, ਕਰਵਾ ਸਕਦੇ ਆ,
ਉਹ ਤਾਂ ਚੱਲ ਪਤਾ ਲੱਗ ਜੂਗਾ ਸਾਨੂੰ।
ਦੱਸੋ ਨਾ ਫਿਰ ਜਿੰਦਾ ਟੁੱਟਾ ਥੋੜ੍ਹਾ ਨੇ।
ਕੀਤੀ ਜਾ ਸਕਦੀ ਆ, ਕਰਵਾਈ ਜਾ ਸਕਦੀ ਆ।
ਰੋਜ਼ ਚਾਬੀਆਂ ਦਾ ਬੂਹਾ ਖੋਲਦੇ ਆ ਇਹ, ਠੀਕ ਹੈ ਨਾ? ਰੋਜ਼ ਚਾਬੀਆਂ ਦਾ ਬੂਹਾ ਖੋਲਦੇ ਆ।
ਆ ਬਲੇਡ, ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ, ਬਲੇਡ ਦਾ ਵੱਡੇ ਆ।
ਬਲੇਡ ਭਾਵੇਂ
ਅੱਛਾ
ਵਾਹਿਗੁਰੂ ਮਹਾਰਾਜ ਮਾਫ ਕਰਿਓ, ਆਪਾਂ ਆਪ ਹੀ ਕੀਤਾ ਭਾਜੀ ਸ਼ਹੀਦੀ ਹਫ਼ਤੇ 'ਚ। ਵਾਹਿਗੁਰੂ।
ਇਹ ਇੰਨਾ ਸੋਚੀਆਂ ਨੇ ਪਹਿਲਾਂ ਤਾਂ ਚੂਹੇ ਨੂੰ ਟੁੱਕਿਆ। ਇਹ ਪਿੰਡ ਹੈ ਜੀ ਵਾਹਿਗੁਰੂ ਜੀ ਇੱਥੇ
ਰਾਮਪੁਰਾ।
ਰਾਮਪੁਰਾ ਕਹਿੰਦੇ ਆ, ਫਤਿਹਗੜ੍ਹ ਚੂੜੀਆਂ ਰੋਡ ਤੇ ਕਲੋਨੀ, ਰਾਮਪੁਰਾ ਕਲੋਨੀ ਦੇ ਮੁਰਾਦਪੁਰ ਲਾਗੇ। ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ, ਇਹ ਸਿੰਘ ਵੱਲੋਂ। ਇਹਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਬਾਬਾ ਜੀ ਮੈਂ ਇੱਥੇ ਡਿਊਟੀ ਜਿਹੜੀ ਆ ਉਹ ਸ਼ੁਰੂ ਕੀਤੀ, ਬਾਹਰ ਲੈ ਜਾਓ ਡਿਊਟੀ ਸ਼ੁਰੂ ਕੀਤੀ ਹੈ।
ਆਇਓ ਬਾਹਰ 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 ਲੈ ਜਾਓ।
ਵਾਹਿਗੁਰੂ ਮਹਾਰਾਜ ਬਖਸ਼ ਦਿਓ।
ਤੇ
ਵਾਹਿਗੁਰੂ ਵਾਹਿਗੁਰੂ।
ਇੱਥੇ ਮਹਾਰਾਜ ਜੀ ਦੇ ਜਿਹੜੇ ਆ ਇੱਕ ਸਰੂਪ ਆ, ਉਹ ਸਰੂਪ ਜਿਹੜਾ ਵਾ ਉਹ ਖੰਡਿਤ ਆ। ਅਸੀਂ ਆਏ ਆ ਸਵੇਰੇ ਇੱਥੇ ਚੈੱਕ ਕੀਤਾ, ਸਾਨੂੰ ਪਹਿਲਾਂ ਇਹ ਗੱਲ ਕਹੀ ਗਿਆ ਸੀ ਵੀ ਚੂਹੇ ਨੂੰ ਟੁੱਕਿਆ ਗਿਆ, ਪਰ ਚੂਹੇ ਨੂੰ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰੇ ਮਹਾਰਾਜ ਜੀ ਦੇ ਉਹ ਟੁੱਕੇ ਹੁੰਦੇ, ਫਿਰ ਜਿਹੜੇ ਅੰਗ ਟੁੱਕੇ ਨੇ ਅੰਦਰ ਚਾਰ ਅੰਗ ਜਿਹੜੇ ਖੰਡਤ ਨੇ, ਉਹ ਬਾਹਰ ਆ ਜਾਓ ਸਾਰੇ, ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੁੱਕ ਨਹੀਂ ਸਕਦਾ, ਟੁੱਕਦਾ ਤੇ ਬਾਹਰ ਨਹੀਂ ਜਦੋਂ ਟੁੱਕਦਾ।
ਹਾਂਜੀ।
ਇਹਨਾਂ ਦੇ ਇੱਥੇ ਗੁਰੂ ਘਰ ਦਾ ਡਿਸਪਿਊਟ ਆ ਵੀ ਜਿਹੜਾ ਬੰਦਾ ਇੱਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ ਚੌਦਾਂ ਪੰਦਰਾਂ ਸੋਲਾਂ ਸਾਲ ਹੋ ਜਾਂਦਾ ਸੀ, ਪੰਦਰਾਂ ਸੋਲਾਂ ਸਾਲ ਤੋਂ ਇੱਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ, ਠੀਕ ਹੈ। ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ, ਗ੍ਰੰਥੀ ਨਵਾਂ ਲੈ ਕੇ ਆਉਣਾ ਸੀ, ਜੋ ਅਸੀਂ ਇੱਥੇ ਸਾਨੂੰ ਪਤਾ ਲੱਗਿਆ। ਇਹ ਕਹਿੰਦਾ ਸੀ ਮੈਂ ਸੇਵਾ ਕਿਉਂ ਛੱਡਾਂ, ਮੇਰੀ ਗਲਤੀ ਦੱਸੋ। ਕਹਿੰਦਾ ਆਪਸੀ ਕਲੈਸ਼ ਚੱਲਦਾ ਸੀ, ਕਲੈਸ਼ ਨੂੰ ਚੱਲਦੇ ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਇਹਨੇ ਬੰਦੇ ਨੇ ਸੇਵਾ ਛੱਡਤੀ।
ਸੇਵਾ ਜਦੋਂ ਇਹਨੇ ਛੱਡੀ, ਚਾਬੀਆਂ ਨੇ ਆਪਣੇ ਬੱਚੇ ਹੱਥ ਭੇਜੀਆਂ, ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਾਨੂੰ ਦੱਸਿਆ ਕਿ ਕੀ ਬਣਿਆ ਵਾ, ਕੀ ਬਣਾਇਆ ਵਾ, ਕੀ ਹੈਗਾ, ਕੀ ਨਹੀਂ ਹੈਗਾ, ਨਾ ਕੋਈ ਸਰੂਪ ਚੈੱਕ ਕਰਵਾਏ। ਇਹ ਮੰਨਦਾ ਵੀ ਇਹਨੇ ਗਲਤੀ ਕੀਤੀ, ਠੀਕ ਹੈ। ਅੱਜ ਇੱਕ ਮਹੀਨਾ ਹੋ ਗਿਆ ਤੈਨੂੰ ਗਏ ਨੂੰ, ਗੁਰਪੁਰਬ ਲਾ ਲਾ ਤੂੰ, ਗੁਰੂ ਨਾਨਕ ਪਾਤਸ਼ਾਹ ਗੁਰੂ ਤੋਂ ਲੈ ਕੇ ਅੱਜ ਇਹ ਸਿੰਘ ਜਿਹੜਾ ਵਾ ਇੱਥੇ ਤੇਰਾਂ ਦਿਨ ਤੋਂ ਡਿਊਟੀ ਨੂੰ ਸ਼ੁਰੂ ਕੀਤੀ, ਤੇਰਾਂ ਦਿਨ ਤੋਂ ਲੈਂਦੇ ਤੈਨੂੰ ਫਿਰ ਸ਼ੁਰੂ ਹੋਇਆ, ਪੰਦਰਾਂ ਹੋ ਗਏ ਹੋਣਗੇ।
ਦਾ ਗੁਰਪੁਰਬ ਤੋਂ ਪਹਿਲੇ
ਤੇ ਇਹਨੇ ਪਰ ਇਹਨੇ ਪਰਸੋਂ ਜਿਹੜਾ ਵਾ, ਇਹਨੇ ਜਦੋਂ ਸੇਵਾ ਕਰਦੇ ਕਰਦੇ ਆ ਵੀ ਹੁਣ ਚਲੋ ਜਦੋਂ ਬੰਦਾ ਰੋਟੀ ਰੋਟੀ ਸਾਂਭ ਲੈਂਦਾ ਤੇ ਸਾਰੀ ਸੇਵਾ ਸਾਂਭਦਾ, ਤੇ ਇਹਨੇ ਸੁ- ਜਿਹੜੇ ਸੁਖਾਸਨ ਮਹਾਰਾਜ ਨੇ, ਸੁਖਾਸਨ ਦੇ ਵਿਰਾਜਮਾਨ ਦੋ ਸਰੂਪ ਨੇ, ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਹਾਂ, ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚ ਇੱਕ ਸਰੂਪ ਦਾ ਦੂਜਾ ਬਿਰਧ ਆ ਬਹੁਤ, ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਆ ਗਿਆ ਉਹ ਸਾਰੇ
ਉਹ ਐ ਲੱਗਦਾ ਬਲੇਡ ਨਾਲ ਬਲੇਡ ਨਾਲ।
ਪਹਿਲਾਂ ਵੇਖਣ ਨੂੰ ਐਂ ਲੱਗਦਾ ਵੀ ਚੂਹੇ ਨੇ ਟੁੱਕੇ ਆ, ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਜ਼ ਨੂੰ, ਐ ਤਾਂ ਸਾਨੂੰ ਵੀ ਲੱਗਿਆ ਸੀ ਪਹਿਲਾਂ, ਪਰ ਉਹ ਜਿਵੇਂ ਸਾਰਾ ਵੇਖਿਆ ਵਾ, ਉਹਨੂੰ ਸਮਝਿਆ, ਉਹਨਾਂ ਦੀ ਗੱਲਾਂ ਨੂੰ, ਇਹਨੂੰ ਆਪਸੀ ਕਲੈਸ਼ ਨੂੰ ਵੇਖਿਆ ਕਿ ਉਹ ਬੇਅਦਬੀ ਆ, ਉਹ ਕੀਤੀ ਗਈ ਆ, ਉਹ ਕਾਹਨਾਂ ਕੱਟਿਆ ਵਾ, ਕਿਵੇਂ ਕੱਟਿਆ, ਇਹ ਤਾਂ ਚਲੋ ਉਹ ਦੱਸਣਗੇ ਮਹਾਰਾਜ, ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋਂ ਕਿਹਨੇ ਨੇ ਕੀਤਾ।
ਪਰ
ਪਰ ਇਹਨਾਂ ਦੇ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ, ਕਿਉਂਕਿ ਜੇ ਬੇਅਦਬੀ ਹੋਈ ਹੁੰਦੀ ਤੇ ਜਿੰਦਾ ਟੁੱਟਦਾ। ਤੁਸੀਂ ਕਹਿੰਦਾ ਬੇਅਦਬੀ ਕਰ ਗਿਆ ਬਾਹਰੋਂ ਕੋਈ, ਜੇ ਬਾਹਰੋਂ ਕਰ ਕੋਈ ਜਿੰਦਾ ਜਾਂਦਾ ਤੇ ਜਿੰਦਾ ਤੋੜ ਕੇ ਤਾਂ ਲੰਘਦਾ ਨਾ, ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਫਿਰ ਜਿੰਦਾ ਟੁੱਟਾ ਹੁੰਦਾ ਉਦੋਂ ਜਦੋਂ ਬੱਚੇ ਖੋਲਦੇ ਰੋਜ਼, ਜਿੰਦਾ ਰੋਜ਼ ਖੋਲਦੇ ਬੱਚਾ ਆ ਕੇ
ਨਹੀਂ, ਪਰ ਭਾਜੀ ਇੱਕ ਗੱਲ ਹੈਗੀ ਆ ਨਾ, ਇੱਕ ਮੇਰੀ ਬੇਨਤੀ ਸੁਣੋ, ਬੇ- ਬੇਨਤੀ ਇਹ ਵੀ ਸੁਣੋ ਨਾ, ਜ- ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ, ਕੀ ਪਤਾ ਕਿੰਨੇ ਚਿਰ ਤੋਂ ਹੋਈ ਆ।
ਤੇਰੇ ਆਉਣ ਤੋਂ ਪਹਿਲਾਂ ਕੋਈ ਖੋਲ੍ਹਦਾ ਸੀ ਇਹ ਸਾਲ ਤੱਕ ਬੱਚਾ ਖੋਲ੍ਹਦਾ। ਹਾਂ, ਹੁਣ ਵੱਡੀ ਗੱਲ ਇਹ ਆ ਵੀ ਮਹੀਨਾ ਤਾਂ ਇਹਨੂੰ ਹੋ ਗਿਆ ਇਹਨੇ ਆ ਕੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ। ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਸਾ- ਤਿੰਨੇ ਸਰੂਪਾਂ ਨੂੰ ਵਾਰੀ-ਵਾਰੀ ਪ੍ਰਕਾਸ਼ ਕਰਦਾ, ਇੱਕ ਸਰੂਪ ਬਿਰਧ ਆ ਉਹਨੂੰ ਘੱਟ ਕਰਦਾ ਸੀ, ਪਰ ਇਹ ਜਿਹੜੇ ਦੋ ਸਰੂਪ ਆ ਮੈਂ ਵਾਰੀ-ਵਾਰੀ ਹਫ਼ਤੇ 'ਚ ਦੋ ਵਾਰੀ ਪ੍ਰਕਾਸ਼ ਕਰਦਾ ਸੀ। ਜੇ ਇਹ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋ ਵਾਰੀ ਪ੍ਰਕਾਸ਼ ਕਰਦਾ ਸੀਗਾ ਤੇ ਫਿਰ ਦੱਸੋ ਵੀ ਬੇਅਦਬੀ ਜਿਹੜੀ ਆ ਉਹ ਬਾਬੇ ਦੇ ਜਾਣ ਤੋਂ ਲੈ ਕੇ ਹੁਣ ਦੇ ਇਹਨਾਂ ਦਿਨਾਂ ਵਿੱਚ ਤੀਹ ਦਿਨ ਦੇ ਵਿੱਚ ਹੋਈ ਆ।
ਫਿਰ ਬੇਅਦਬੀ ਮਹੀਨੇ ਦੇ ਵਿੱਚ। ਬਾਕੀ ਕੈਮਰੇ ਵੇਖਾਂਗੇ ਆਪਾਂ, ਕੈਮਰੇ ਵੀ।
ਬਾਕੀ ਕੈਮਰੇ ਵੀ ਕਰਦੇ ਵੇਖੋ, ਕੈਮਰੇ ਕਰਕੇ ਆ
ਉਹ ਤਰਾਸਦੀ ਹੈ, ਤਰਾਸਦੀ ਹੈ ਜੀ।
ਕਿਹੜੇ ਦੀ ਰਿਕਾਰਡਿੰਗ ਹੁੰਦੀ ਕੈਮਰੇ 'ਚ? ਉਹ ਤਾਂ ਡੀਵੀਆਰ ਪੁਲਿਸ ਨੇ ਲੈ ਜਾਣਾ।